ਤੁਕੋਣੇ ਅੰਦੀ ਅੱਗੇ ਕਿੱਥੇ ਪੱਸੀ ਨਾ ਅੱਛਾ ਤੁਸੀਂ ਉਹ ਆਓ ਜਰਾ ਚੈੱਕ ਕਰਾਓ ਆਂਟੀ ਕਰੋ ਇਹ ਨਾ ਮੋੜ ਦੋ ਇਹ ਨਾ ਹੱਥ ਨਹੀਂ ਸਕਿਆ ਕਦੇ ਹੁਣ ਕੋਈ ਮੁਸ਼ਕਲ ਨਹੀਂ ਕੋਈ ਨਾ ਕੋਈ ਹੈ ਨਾ ਕੋਈ ਸੜਕਾਂ ਦਾ ਰੋੜਾ ਨਾ ਆ ਰਿਹਾ ਜੁਆ ਕਰ ਰਿਹਾ ਰੁਕੀ ਅੱਜ ਕੋਈ ਵੇਤਨਾ ਨਹੀਂ ਜੀ ਨਾ ਨਾ

इतको। आकी है। हम भी कुमार हैं। चलो चाका। थैंक यू। आपकी जान है जिंदगी में तो हम ही हैं। वो यहां पे काम फोन करता है डैडी मैडम भी लेना था। है? डैडी के साथ में लेना था। डैडी। किने जाने हो ਤੁਸੀਂ? ਸਭ ਕੇ ਮੈਂ ਨਾਈਟ ਪਾਈ ਰੈਡੀ ਹੋ ਅੱਜ ਸਾਰੇ ਪੰਜਾਬ ਵਿੱਚ ਇੱਕ ਆਪਰੇਸ਼ਨ ਈਗਲ ਅਸੀਂ ਸ਼ੁਰੂ ਕੀਤਾ ਹੈ ਔਰ ਚੌਥਾ ਆਪਰੇਸ਼ਨ ਹੈ ਪੰਜਾਬ ਪੁਲਿਸ ਦਾ ਇੱਕ ਦ੍ਰਿੜ ਸੰਕਲਪ ਹੈ ਕਿ ਜਿਹੜਾ ਨਸ਼ੇ ਦਾ ਕੋਡ ਹੈ ਇਸ ਨੂੰ ਜੜੋਂ ਖਤਮ ਕੀਤਾ ਜਾਵੇ ਔਰ ਇਸ ਦੇ ਤਹਿਤ ਸਾਡੀ 3 ਪ੍ਰੋਂਗਡ ਸਟ੍ਰੈਟਜੀ ਹੈ ਇੱਕ ਹੈਗੀ ਹੈ ਸਟ੍ਰਿਕਟ ਇਨਫੋਰਸਮੈਂਟ ਕਿ ਜਿਹੜੇ ਨਸ਼ਾ ਵੇਚਣ ਵਾਲੇ ਹੈ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਸੈਕਿੰਡ ਇਜ਼ ਐਜੂਕੇਟਿੰਗ ਦ ਪੀਪਲ ਕਿ ਲੋਕਾਂ ਨੂੰ ਨਸ਼ਿਆਂ ਦੇ ਜਿਹੜੇ ਦੁਰ ਦੁਸ਼ ਪ੍ਰਨਾਮ ਹੈ ਉਹਨਾਂ ਬਾਰੇ ਜਾਣਕਾਰੀ ਦਿੱਤੀ ਜਾਵੇ ਔਰ ਪ੍ਰੇਰਿਤ ਕੀਤਾ ਜਾਵੇ ਕਿ ਉਹ ਪੰਜਾਬ ਪੁਲਿਸ ਦਾ ਸਾਥ ਦੇਣ ਤਾਂ ਕਿ ਅਸੀਂ ਇਹ ਜਿਹੜੇ ਡਰਗ ਵੇਚਣ ਵਾਲੇ ਆ ਜਿਹੜੇ ਵੱਡੇ ਸਮੱਗਲਰਸ ਹੈ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕਰੀਏ ਔਰ ਤੀਸਰਾ ਸਾਡੀ ਹੈ ਕਿ ਜਿਹੜੇ ਸਾਡੇ ਵੀਰ ਜਿਹੜੇ ਬੱਚੇ ਇਸ ਪਾਸੇ ਨੂੰ ਤੁਰ ਗਏ ਹਨ ਉਹਨਾਂ ਦਾ ਨਸ਼ੇ ਨਸ਼ੇ ਤੋਂ ਉਹਨਾਂ ਨੂੰ ਬਾਹਰ ਕੱਢੀਏ ਔਰ ਉਸ ਦੇ ਲਈ ਅਸੀਂ ਕੰਮ ਕਰ ਰਹੇ ਹਾਂ ਸੋ ਇਸੇ ਜਿਹੜਾ ਸਾਡਾ ਇੱਕ ਮਹਿੰਮ ਚੱਲ ਰਹੀ ਹੈ ਨਸ਼ੇ ਦੇ ਖਿਲਾਫ ਇਸੇ ਦੇ ਤਹਿਤ ਆਪਰੇਸ਼ਨ ঈਗਲ ਫੋਰ ਸ਼ੁਰੂ ਕੀਤਾ ਗਿਆ ਹੈ ਔਰ ਸਾਰੇ ਪੰਜਾਬ ਦੇ ਵਿੱਚ ਚੰਡੀਗੜ੍ਹ ਤੋਂ ਸੀਨੀਅਰ ਅਫਸਰ ਜਾ ਕੇ ਜਿਹੜੇ ਸਾਡੇ ਹੌਟਸਪੌਟਸ ਹਨ ਡਰੱਗਸ ਦੇ ਉੱਥੇ ਦੀ ਘੇਰਾਬੰਦੀ ਕਰਕੇ ਜਿਹੜੇ ਸਾਡੇ ਨੌਨ ਸਮਗਲਰਸ ਹੈ ਜਿਹੜੇ ਨੌਨ ਡਰਗ ਟ੍ਰੈਫਿਕੇਟਸ ਹੈ ਉਹਨਾਂ ਦੀ ਤਲਾਸ਼ੀ ਔਰ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਮੈਂ ਇਹ ਵੀ ਤੁਹਾਨੂੰ ਦੱਸਣਾ ਚਾਹਾਂਗਾ ਕਿ ਪੰਜਾਬ ਪੁਲਿਸ ਵੱਲੋਂ ਇੱਕ ਵੱਡੀ ਮੁਹਿੰਮ ਜਿਹੜੇ ਇਹ ਸੋ ਕਾਲਡ ਵੱਡੀ ਮੱਛੀਆਂ ਨੇ 빅 ਫਿਸ਼ ਜਿਨ੍ਹਾਂ ਨੂੰ ਅਸੀਂ ਕਹਿੰਦੇ ਉਹਨਾਂ ਦੇ ਖਿਲਾਫ ਵੀ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਹੈ ਔਰ ਜਿਹੜੇ ਇਹ ਵੱਡੇ ਡਰਗ ਸਮਗਲਰਸ ਨੇ ਪਿਛਲੇ 1 ਸਾਲ ਦੇ ਦੌਰਾਨ ਮੈਂ ਸਮਝਦਾ ਕਿ 356 ਦੇ ਕਰੀਬ ਵੱਡੇ ਸਮੱਗਲਰਸ ਅਸੀਂ ਫੜਨ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਹੈ 250 ਤੋਂ ਵੱਧ ਲੋਕਾਂ ਦੇ ਜਿਹੜੀ ਪ੍ਰਾਪਰਟੀ ਸੀਗੀ ਜਿਹੜੀ ਇਲਗੋਟਨ ਪੈਸੇ ਤੋਂ ਉਹਨਾਂ ਨੇ ਬਣਾਈ ਸੀ ਉਹ ਆਇਡੈਂਟੀਫਾਈ ਕਰਕੇ ਉਸ ਤੇ ਫੋਰਫੀਚਰ ਲਈ ਅਸੀਂ ਕੇਸ ਭੇਜੇ ਆਂ ਔਰ ਪਿਛਲੇ 1 ਸਾਲ ਦੇ ਵਿੱਚ ਅਸੀਂ 200 ਕਰੋੜ ਦੀ ਪ੍ਰਾਪਰਟੀ ਇਹਨਾਂ ਦੀ ਫੋਰਫੀਟ ਵੀ ਕੀਤੀ ਜਿਹੜੀ ਵੱਡੇ ਸਮੱਗਲਰਸ ਤੋ ਇਹ ਜਿਹੜੀ ਡਰੱਗਸ ਦੇ ਖਿਲਾਫ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਦੀ ਇਹ ਮਹਿੰਮ ਹੈ ਲਗਾਤਾਰ ਇਸੇ ਤਰ੍ਹਾਂ ਜਾਰੀ ਰਹੇਗੀ ਔਰ ਲੋਕਾਂ ਨੂੰ ਇਹ ਅਪੀਲ ਹੈ ਕਿ ਸਾਡੇ ਨਾਲ ਤਾਬੂ ਕਰਨ ਸਾਡੀ امداد ਕਰਨ ਤਾਂ ਕਿ ਇਸ ਨਸ਼ੇ ਦੇ ਕੋੜ ਨੂੰ ਅਸੀਂ ਜੜੋਂ ਖਤਮ ਕਰ ਸਕੀਏ ਜਿਹੜੇ ਪੰਜਾਬ ਪੁਲਿਸ ਨੂੰ ਸਾਮੀਨਾ ਲਗਾਈ ਜਾ ਰਹੇ ਹਨ ਨੌਜਵਾਨਾਂ ਨੂੰ ਕਾਇਸ ਕੀਤਾ ਜਾਦਾ ਕਿ ਉਹ ਬਲ ਨਾ ਜਾਇਆ ਜਾਵੇ ਇਸ ਲਈ ਸਰਪਾ ਨੂੰ ਕਿਲਾ ਨੋਟ ਨਖਰਾ ਬਹੁਤ ਬੜਾ ਫਾਇਦਾ ਹੁੰਦਾ ਹੈ ਜੀ ਜਦੋਂ ਅਸੀਂ ਇਹ ਸੈਮੀਨਾਰਸ ਇਹ ਜਿਹੜੀ ਡਰੱਗਸ ਦੇ ਖਿਲਾਫ ਜਿਹੜਾ ਇੱਕ ਵਾਤਾਵਰਨ ਬਿਲਡ ਅਪ ਕੀਤਾ ਜਾਂਦਾ ਹੈ ਜਿਹੜੇ ਸਾਡੇ ਬੱਚੇ ਸਕੂਲਾਂ 'ਚ ਪੜਦੇ ਆ ਕਾਲਜਾਂ 'ਚ ਪੜਦੇ ਆ ਦੇਖੋ ਜਦੋਂ ਅਸੀਂ ਇਹਨਾਂ ਨੂੰ ਇਨਵੋਲਵ ਕਰਦੇ ਆ ਇਸ ਤਰ੍ਹਾਂ ਦੀ ਐਕਟੀਵਿਟੀਜ਼ ਦੇ ਵਿੱਚ ਤੇ ਉਹਨਾਂ ਨੂੰ ਵੀ ਜਾਗਰੂਤੀ ਆਂਦੀ ਹੈ ਕਿ ਨਸ਼ਿਆਂ ਦੇ ਕੀ ਦੁਸ਼ਪਰਨਾਮ ਨੇ ਔਰ ਅੱਗੇ ਜਾ ਕੇ ਕੀ ਇਹਦਾ ਖਾਮਿਆਜ਼ਾ ਭੁਗਤਣਾ ਪੈ ਸਕਦਾ ਸੋ ਇਹਦਾ ਬਹੁਤ ਵੱਡਾ ਫਾਇਦਾ ਹੈ ਸਾਡੇ ਹਰ ਜ਼ਿਲ੍ਹੇ ਦੇ ਵਿੱਚ ਚਾਰ ਅਭਿਆਨ ਹੁਣ ਤੱਕ ਵੱਡੇ ਅਭਿਆਨ ਚੱਲ ਚੁੱਕੇ ਆ ਔਰ ਹੁਣ ਵੀ ਪੰਜਾਬ ਦੇ ਵਿੱਚ ਐਜੂਕੇਟਿਵ ਪ੍ਰੋਗਰਾਮ ਹਰ ਜਗ੍ਹਾ ਚੱਲ ਰਿਹਾ ਹੈ ਸਰ ਪਿੰਡ ਪੱਤਾ ਤੇ ਜਾ ਕੇ ਕਿ ਸਪੰਸਰ ਦੇ ਨਾਲ ਟਾਈ ਅਪ ਕਰਕੇ ਕੋਈ ਇਹ ਮੈਸੇਜ ਕੰਵੇ ਕੀਤਾ ਜਾਵੇ ਬੋਸਮਾਨ ਨੂੰ ਕਿ ਰਸਤਾ ਕੰਮ ਕਰਦਾ ਜਾਵੇ ਦਸ਼ਾ ਪ੍ਰੋਗਰਾਮ ਪਿੰਡ ਸਾਰ ਪਿਛੇ ਰਿਹਾ ਸਾਡੇ ਸਾਰੇ ਐਸ ਐਚ ਓਜ਼ ਡੀ ਐਸ ਪੀਜ਼ ਐਸ ਐਸ ਪੀਜ਼ ਤੱਕ ਇਹ ਹਦਾਇਤਾਂ ਕੀਤੀਆਂ ਗਈਆਂ ਹਨ ਕਿ ਜਿਹੜੇ ਵੀ ਡਰੱਗਸ ਤੋਂ ਪ੍ਰਭਾਵਿਤ ਇਲਾਕੇ ਨੇ ਜਿਨ੍ਹਾਂ ਨੂੰ ਅਸੀਂ ਚਿੰਨਿਤ ਕੀਤਾ ਹੈ ਆਈਡੈਂਟੀਫਾਈ ਕੀਤਾ ਹੈ ਉੱਥੇ ਜਾ ਕੇ ਨਾ ਕੇਵਲ ਸਰਪੰਚਰ ਪੰਚਾਇਤ ਨਾਲ ਬਲਕਿ ਆਮ ਲੋਕਾਂ ਨਾਲ ਵੀ ਛੋਟੀਆਂ-ਛੋਟੀਆਂ ਮੀਟਿੰਗਸ ਕੀਤੀਆਂ ਜਾਂਦੀਆਂ ਉਹਨਾਂ ਦੀ ਸਲਾਹ ਲਈਤੀ ਜਾਵੇ ਕਿ ਕਿਸ ਤਰ੍ਹਾਂ ਅਸੀਂ ਇਹ ਡਰਗ ਨੂੰ ਖਤਮ ਕਰੀਏ ਔਰ ਨਾਲ ਦੇ ਨਾਲ ਅਸੀਂ ਪੁਆਇੰਟ ਆਫ ਸੇਲ ਆਈਡੈਂਟੀਫਾਈ ਕੀਤੇ ਆ ਜਿਸ ਤੇ ਸਖਤ ਨਜ਼ਰ ਰੱਖੀ ਜਾ ਰਹੀ ਹੈ ਔਰ ਜਿਸ ਦਾ ਪਰਿਨਾਮ ਹੈ ਕਿ ਪਿਛਲੇ 1 ਸਾਲ ਦੇ ਵਿੱਚ ਸਾਡੀ ਹਿਰੋਇਨ ਦੀ ਰਿਕਵਰੀ 1350 ਕਿਲੋ ਤੋਂ ਵੱਧ ਸੀ ਜਿਹੜੀ ਕਿ ਹਰ ਸਾਲ 200-250 ਕਿਲੋ ਹੁੰਦੀ ਸੀਗੀ पिछले साल 1300 50 किलो ਤੋਂ ਵੱਧ ਇਹ ਹਿਰੋਇਨ ਦੀ ਰਿਕਵਰੀ ਹੋਈ ਹੈ ਸੋ ਲੋਕਾਂ ਦਾ ਸਹਿਯੋਗ ਮਿਲ ਰਿਹਾ ਹੈ ਅਸੀਂ ਸਾਨੂੰ ਪੂਰੀ ਉਮੀਦ ਹੈ ਕਿ ਬਹੁਤ ਜਲਦੀ ਸਟ੍ਰਿਕਟ ਐਨਫੋਰਸਮੈਂਟ ਕਰਕੇ ਔਰ ਲੋਕਾਂ ਦੇ ਸਹਿਯੋਗ ਕਰਕੇ ਅਸੀਂ ਇਸ ਨੂੰ ਖਤਮ ਕਰ ਸਕਾਂਗੇ थैंक यू थैंक यू थैंक यू